ਹਾਂਜੀ ਗਾਇਸ, ਕਿੱਦਾਂ ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਚੱਲੇ ਆ ਆਪਾਂ ਵਾਹਨ ਵਾਹੁਣ ਨਿਊ ਹਾਲੈਂਡ ਸਪੈਸ਼ਲ ਛੱਤੀ ਤੀਹ ਤੇ ਤੇ ਆਹ ਸਤਾਰਾਂ ਹਲ ਨੇ ਜੀ। ਤੇ ਹੁਣ ਚੱਲੇ ਆ ਰਾਹ ਦੇ ਵਿੱਚ ਵਾਹਨ ਦੇ ਕੇ ਦੋਨੇ ਲਿਫਟ ਦੋਨੇ ਲੀਵਰ ਥੱਲੇ ਲਾ ਕੇ ਖਿਚਾਵਾਂਗੇ ਤੇ ਦੇਖਦੇ ਆ ਵੀ ਖਿੱਚਦਾ ਕਿ ਨਾ। ਇਹ ਪਚਵੰਜਾ ਤੋਂ ਪਚੱਤਰ ਐਚ ਪੀ ਬਣਾਇਆਗਾ। ਤਾਂ ਦੇਖ ਸਕਦੇ ਬਹੁਤ ਹੀ ਸੋਹਣਾ ਟਰੈਕਟਰ ਆ। ਤਾਂ ਇਹਦੀ ਆਪਾਂ ਜਾਨ ਲਵਾ ਕੇ ਦੇਖਾਂਗੇ ਵੀ ਕਿੰਨੀ ਕੁ ਜਾਨ ਮਾਰਦਾ। ਤਾਂ ਤੁਹਾਨੂੰ ਅਸੀਂ ਮਿਲਦੇ ਹਾਂ ਖੇਤ ਵਿੱਚ। ਹੁਣ ਜੀ ਤੇਰਾ ਹਲ ਪਹਿਲਾਂ ਲਾ ਕੇ ਦੇਖ ਰਹੇ ਹਾਂ ਵੀ ਖਿੱਚਣਗੇ ਕਿ ਨਾ, ਤੇ ਹੁਣ ਦੇਖਦੇ ਹਾਂ ਜੀ। ਤਾਂ ਜ਼ੋਰ ਤਾਂ ਬਹੁਤ ਮਾਰਦਾ ਜੀ ਟਰੈਕਟਰ। ਆਹ ਵਾਹਨ ਹੈ ਜੀ, ਆਹ ਫਾਕਾ ਤੇ ਆਹ ਦੋਨੇ ਵਾਹਨ ਪਾਉਣੇ ਨੇ ਜੀ ਜਮਾ ਥੱਲੇ ਲਾ ਕੇ। ਦੇਖੋ ਜੀ, ਡੂੰਗਾ ਚੈੱਕ ਕਰਾ ਦਿਓ ਜੀ, ਡੂੰਗਾ। ਡੂੰਗਾ ਦੇਖੋ ਜੀ, ਦੋ ਫੁੱਟ ਡੂੰਗਾ ਲਾਉਂਦਾ ਜੀ, ਹੋ ਜਾਂਦਾ ਜਮਾ ਥੱਲੇ ਲਾ ਕੇ। ਇਸ ਤੋਂ ਬਾਅਦ ਸਤਾਰਾਂ ਹਲ ਥੱਲੇ ਲਾ ਕੇ ਦੇਖਾਂਗੇ ਜੀ। ਤਾਂ ਬਣੇ ਰਹੋ ਸਾਡੇ ਨਾਲ ਤੇ ਸਤਾਰਾਂ ਹਲ ਲਾ ਕੇ ਤੁਹਾਨੂੰ ਮਿਲਦੇ ਆ। ਤਾਂ ਉਹ ਗਾਇਜ਼ ਆਪਣਾ ਆ ਰਿਹਾ ਟਰੈਕਟਰ ਤੇ ਬਹੁਤ ਹੀ ਵਾਹਨ ਦੇ ਵਿਚਾਲੇ ਆ ਡੀਕ ਜੀ ਆ ਜੀ, ਤੇ ਉਹ ਆਉਂਦਾ ਝੋਟਾ। ਤੇ ਆਸੇ ਪਾਸੇ ਦੇ ਟਰੈਕਟਰ ਵੀ ਦੇਖ ਕੇ ਲੰਘ ਰਹੇ ਨੇਗੇ। ਤਾਂ ਸਾਡੇ ਚੈਨਲ ਨੂੰ ਜੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਿਓ। ਤੇ ਉਧਰੋਂ ਆਪਣਾ ਪਾਲੀ। ਤਾਂ ਦੇਖਦੇ ਆ ਆਪਾਂ ਵੀ ਟੈਸਟਿੰਗ ਲੈ ਕੇ ਫਿਰ ਇਹਨਾਂ ਨੂੰ ਪਾ ਲੈਣ ਤੋਂ ਜੀ ਐਕਸਪੀਰੀਅੰਸ ਇਹਨਾਂ ਨੂੰ। ਤਾਂ ਬਹੁਤ ਜ਼ੋਰ ਮਾਰਦਾ ਹੈ। ਤਾਂ ਬਹੁਤ ਨੀਚੇ ਲਾਏ ਹੋਏ ਨੇ ਹਲ। ਪਚਵੰਜਾ ਤੋਂ ਪਚੱਤਰ ਐਚ ਪੀ ਕਰੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਹਾਂ ਬਾਈ, ਜੇ ਕਿਸੇ ਨੇ ਆਬਜੈਕਸ਼ਨ ਹੈ ਤਾਂ ਹੁਣੀ ਆਇਓ। ਦੋ ਘੰਟੇ ਹਲੇ ਇੱਥੇ ਆ ਅਨੂਪ ਗੜ੍ਹ ਵਾਲੀ ਸੜਕ ਤੇ। ਜਿਹਨੇ ਟੋਚਨ ਪਾਉਣਾ ਹੋਇਆ ਟੋਚਨ ਪਾ ਲਿਓ, ਜਿਹਨੇ ਹਲ ਥੱਲੇ ਲਾ ਕੇ ਦੇਖਣੇ ਆ ਲਾ ਲਓ। ਜੇ ਇੱਕੀ ਇੱਕੀ ਹਜ਼ਾਰ ਦੀ ਸ਼ਰਤ ਰੱਖਦੇ ਆ, ਜੇ ਟਰੈਕਟਰ ਸਾਡਾ ਦਬ ਗਿਆ ਤਾਂ ਟਰੈਕਟਰ ਤੁਸੀਂ ਲੈ ਜਾਓ, ਨਹੀਂ ਆਪਦੇ ਵਾਲਾ ਟਰੈਕਟਰ ਸਾਨੂੰ ਤੋਰ ਦਿਓ ਤਾਂ ਅਸੀਂ ਰੱਖ ਲਾਂਗੇ। ਤਾਂ ਜੋ ਜਿਹਨੇ ਜ਼ੋਰ ਮਾਰਨਾਗਾ। ਬਾਕੀ ਦੇਖ ਰਿਹਾ ਹੁਣ ਸਤਾਰਾਂ ਹਲ ਲਾ ਕੇ ਥੱਲੇ, ਤੇ ਸਤਾਰਾਂ ਹਲ ਲਾ ਕੇ ਤੁਹਾਨੂੰ ਮਿਲਦੇ ਆ। ਠੀਕ ਆ।